ਤੋ ਸਾਥੀਓ ਸਾਰਿਆਂ ਜੈਪੀ ਮ ਜੈ ਭਾਰਤ ਜੋ ਪਿਛਲੇ ਦਿਨਾਂ ਦੇ ਵਿੱਚ ਅੰਬਰਸਰ ਵਿਖੇ ਸਾਡੇ ਸੰਵਿਧਾਨ ਨਿਰਮਾਤਾ ਔਰ ਸਾਡੇ ਸਾਰਿਆਂ ਦਿਲਾਂ ਦੀ ਧੜਕਣ ਬਾਬਾ ਭੀਮਰਾਓ ਮੇਤਕਰ ਜੀ ਦੇ ਸੰਵਿਧਾਨ ਦੇ ਨਾਲ ਛੇੜਛਾੜ ਕੀਤੀ ਗਈ ਹੁਣ ਤੋੜਿਆ ਗਿਆ ਅੱਗ ਲਾਈ ਗਈ ਔਰ ਸਾਡੇ ਭੀਮਰਾਓ ਮੇਤਕਰ ਸਾਹਿਬ ਦੀ ਮੂਰਤੀ ਨੂੰ ਖੰਡਿਤ ਕੀਤਾ ਗਿਆ ਇਹਨੂੰ ਦੇਖ ਕੇ ਸਮੁੱਚੇ ਭਾਈਚਾਰੇ ਦੇ ਵਿੱਚ ਬਹੁਤ ਜ਼ਿਆਦਾ ਰੋਸ ਹੈ ਅੱਜ ਜਿੱਥੇ ਐਸਸੀ ਭਾਈਚਾਰਾ ਵਾਲਮੀਕੀ ਭਾਈਚਾਰਾ ਮਜਬੀ ਸਿੱਖ ਭਾਈਚਾਰਾ ਔਰ ਮਸੀਹ ਭਾਈਚਾਰਾ ਇਕੱਠੇ ਹੋ ਕੇ ਇਸ ਗੱਲ ਦਾ ਵਿਰੋਧ ਕਰਦੇ ਆ ਕਿਉਂਕਿ ਜਿਹੜੇ ਜਿਹੜੇ ਲੋਕ ਸੰਵਿਧਾਨ ਨੂੰ ਪੂਜਦੇ ਨੇ ਪੂਰੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਲੋਕ ਵਸਦੇ ਨੇ ਅੱਜ ਉਹਨਾਂ ਦੇ ਮਨਾਂ ਤੇ ਡੂੰਗੀ ਠੇਸ ਪਹੁੰਚੀ ਆ ਔਰ ਮੈਂ ਆਪਣੇ ਭਾਰਤ ਦੇ ਪ੍ਰਧਾਨ ਮੰਤਰੀ ਜੀ શ્રી ਨਰਿੰਦਰ ਮੋਦੀ ਜੀ ਸਾਡੇ ਅਮੀਸ਼ਾ ਜੀ ਔਰ ਸਾਡੇ ਪੰਜਾਬ ਦੇ ਸੀਐਮ ਭਗਵੰਤ ਮਾਨ ਜੀ ਨੂੰ ਬੇਨਤੀ ਕਰਦਾ ਇਹਦੀ ਸੀਬੀਆਈ ਤੋਂ ਜਾਂਚ ਕਰਾਉਣੀ ਚਾਹੀਦੀ ਆ ਪਰ ਕੱਲੇ ਇੱਕ ਬੰਦੇ ਦਾ ਕੰਮ ਨਹੀਂ ਆ ਵੀ ਕੋੜੀ ਲਾਕ ਉੱਪਰ ਚੜ ਜਾਣਾ ਔਰ ਬਾਬਾ ਭੀਮਰਾਵ ਮੇਦਕਰ ਸਾਹਿਬ ਦੀ ਮੂਰਤੀ ਨੂੰ ਖੰਡਿਤ ਕਰਨਾ ਇਹ ਪੂਰੀ ਸੋਚੀ ਸਮਝੀ ਪਲਾਨਿੰਗ ਆ ਔਰ ਮੈਂ ਸਮਝਦਾ ਵੀ ਇਸ ਬੰਦਿਆਂ ਨੂੰ ਇੰਦਾ ਦੀ ਸਜ਼ਾ ਮਿਲਣੀ ਚਾਹੀਦੀ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੀਆਂ ਸੱਤ-ਸੱਤ ਪੁਸਤਾ ਜਿਹੜੀਆਂ ਇਸ ਗੱਲ ਨੂੰ ਯਾਦ ਕਰਨ ਔਰ ਇੰਦਾ ਦਾ ਕੰਮ ਕਰਨ ਤੋਂ ਪਹਿਲਾਂ ਲੋਕ ਹਜ਼ਾਰ ਵਾਰ ਸੋਚਣ ਵੀ ਇੰਦਾ ਦੇ ਕੰਮ ਕਰਾਂਗੇ ਤੇ ਇੰਦਾ ਦੀ ਸਾਨੂੰ ਸਜ਼ਾ ਮਿਲੇਗੀ ਸੋ ਅੱਜ ਸਮੁੱਚਾ ਮਸੀਹ ਭਾਈਚਾਰਾ ਵਾਲਮੀਕੀ ਭਾਈਚਾਰਾ ਰਵਿਦਾਸ ਭਾਈਚਾਰਾ ਮਜਬੀ ਸਿੱਖ ਭਾਈਚਾਰਾ ਅਸੀਂ ਇੱਕ ਪਲੇਟਫਾਰਮ ਤੇ ਖੜੇ ਆ ਉਸ ਕਾਲ ਦਾ ਵਿਰੋਧ ਕਰਦੇ ਆ ਔਰ ਪੂਰਨ ਤੌਰ ਤੇ ਜਲੰਧਰ ਅੰਮ੍ਰਿਤਸਰ ਲੁਧਿਆਣਾ ਬੰਦ ਦੀ ਕੋਲ ਨੂੰ ਸਮਰਥਨ ਕਰਦੇ ਆ ਔਰ ਮੈਂ ਸਰਕਾਰ ਅਗੇ ਬੇਨਤੀ ਕਰਦਾ ਵੀ ਅਗਰ ਇਦਾਂ ਦੇ ਲੋਕਾਂ ਤੇ ਨਕੇਲ ਨਾ ਕਸੀ ਗਈ ਤਾਂ ਅਸੀਂ ਪੂਰਾ ਭਾਰਤ ਬੰਦ ਕਰਵਾਵਾਂਗੇ ਸੋ ਜੈ ਭੀਮ ਜੈ ਭਾਰਤ ਸਾਰਿਆਂ ਨੂੰ ਜੈ ਭੀਮ ਜੈ ਭਾਰਤ ਸੋ ਜਿਹੜੀ ਇਹ ਪਿਛਲੇ ਦਿਨਾਂ 'ਚ ਇਹ ਘਟਨਾ ਹੋਈ ਆ ਬਹੁਤ ਨਿੰਦਨਯੋਗ ਆ ਮਸੀ ਭਾਈਚਾਰਾ ਬੰਦ ਦਾ ਪੂਰਾ ਸਮਰਥਨ ਕਰਦਾ ਵਾ ਔਰ ਆਪਣੇ ਪੂਰੇ ਭਾਈਚਾਰੇ ਦੇ ਨਾਲ ਖੜਾ ਵਾ ਅੱਜ ਪਿਛਲੇ ਦਿਨਾਂ ਦੇ ਵਿੱਚ ਅਸੀਂ ਦੇਖਿਆ ਵੀ ਕਿਦਾਂ ਉਥੇ ਪੋੜੀ ਲਗਾ ਕੇ ਸੰਵਿਧਾਨ ਨਿਰਮਾਤਾ ਸਾਡੇ ਬਾਬਾ ਵੀਮਰਾ ਉਮੀਦਵਾਰ ਸਾਹਿਬ ਦੀ ਮੂਰਤੀ ਨੂੰ ਖੰਡਿਤ ਕੀਤਾ ਗਿਆ ਤੋੜਿਆ ਗਿਆ ਪਰ ਸੰਵਿਧਾਨ ਨੂੰ ਤੋੜਿਆ ਗਿਆ ਇਥੇ ਪਤਾ ਲੱਗਦਾ ਵਾ ਵੀ ਜਿਹੜੀਆਂ ਏਜੰਸੀਆਂ ਵਾ ਜਿਹੜੇ ਲੋਗ ਨੇ ਇਹ ਕਿਦਾਂ ਆਪਸੀ ਭਾਈਚਾਰਕ ਸਾਂਝ ਨੂੰ ਖਰਾਬ ਕਰਨਾ ਚਾਹੁੰਦੇ ਨੇ ਇਹ ਪੂਰੇ ਭਾਰਤ 'ਚ ਦੰਗੇ ਕਰਾਉਣਾ ਚਾਹੁੰਦੇ ਨੇ ਲੋਕ ਮੈਂ ਬੇਨਤੀ ਕਰਦਾ ਪ੍ਰਧਾਨ ਮੰਤਰੀ ਮੋਦੀ ਜੀ ਕੋ ਅਮੀਸ਼ਾ ਜੀ ਕੋ ਔਰ ਆਪਣੇ ਸੀਐਮ ਭਗਵੰਤ ਮਾਨ ਜੀ ਕੋ ਔਰ ਪਿੱਛੇ ਜਿਹੜੇ ਸੀਬੀਆਈ ਦੀ ਜਾਂਚ ਕਰਵਾ ਕੇ ਪਿੱਛੇ ਜਿਹੜੇ ਜਿੰਨੇ ਵੀ ਇਹ ਨਕਾਬ ਲਗਾ ਕੇ ਲੋਕ ਬੈਠੇ ਨੇ ਉਹਨਾਂ ਨਕਾਬ ਉਤਾਰਨਾ ਚਾਹੀਦਾ ਵਾ ਔਰ ਉਹਨਾਂ ਨੂੰ ਲੋਕਾਂ ਦੀ ਕਚਹਿਰੀ 'ਚ ਲੈ ਕੇ ਆਉਣਾ ਚਾਹੀਦਾ ਵੀ ਕਿਦਾਂ ਇਹ ਜਿਹੜੇ ਲੋਕ ਨੇ ਜਿਹੜਾ ਆਪ ਸਿਪਾਹੀ ਚਰਨ ਨੂੰ ਸਾਜ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਨੇ ਅੱਜ ਦੇਖੋ ਅਸੀਂ ਅਗਰ ਆਪਣੇ ਸਿੱਧ ਧਰਮ ਦਾ ਪ੍ਰਚਾਰ ਪ੍ਰਸਾਰ ਕਰਦੇ ਆ ਉਹ ਵੀ ਸਾਨੂੰ ਅਮੇਦਕਰ ਸਾਹਿਬ ਨੇ ਪਾਬਾ ਵੀਮਰਾ ਅਮੇਦਕਰ ਸਾਹਿਬ ਨੇ ਸੰਵਿਧਾਨ ਦੇ ਵਿੱਚ ਸਾਨੂੰ ਇਜਾਜ਼ਤ ਦਿੱਤੀ ਔਰ ਅਸੀਂ ਸੰਵਿਧਾਨ ਨੂੰ ਮੰਨਣ ਵਾਲੇ ਲੋਕ ਆ ਸੰਵਿਧਾਨ ਦੀ ਪੂਜਾ ਕਰਨ ਵਾਲੇ ਲੋਕ ਆ ਪਰਮੇਸ਼ਵਰ ਤੋਂ ਬਾਅਦ ਅਸੀਂ ਬਾਬਾ ਬੀਮਰਾ ਉਮੇਦਕਰ ਸਾਹਿਬ ਦੀ ਰਿਸਪੈਕਟ ਕਰਦੇ ਆਂ ਔਰ ਸਾਡੇ ਮਨਾਂ ਤੇ ਬਹੁਤ ਠੇਸ ਪਹੁੰਚੀ ਆ ਇਹ ਜਿਹੜੇ ਥੋੜੇ ਬਾਬਾ ਬੀਮਰਾ ਉਮੇਦਕਰ ਸਾਹਿਬ ਦੀ ਮੂਰਤੀ ਤੇ ਨਹੀਂ ਵੱਜੇ ਇਹ ਸਾਡੇ ਦਿਲ ਤੇ ਵੱਜੇ ਨੇ ਔਰ ਸਾਨੂੰ ਇਸ ਗੱਲ ਦਾ ਬਹੁਤ ਅਫਸੋਸ ਆ ਵੀ ਇਦਾਂ ਦੇ ਕੰਮ ਕਿਉਂ ਹੋ ਰਹੇ ਪੂਰੇ ਪੰਜਾਬ ਦੇ ਵਿੱਚ ਅੱਛਾ ਜਿਸ ਤਰੀਕੇ ਦੇ ਨਾਲ ਸਾਰਾ ਹੁਣ ਮਾਹੌਲ ਹੋ ਰਿਹਾ ਹੈ ਪ੍ਰਸ਼ਾਸਨ ਵੱਲੋਂ ਕਿਹਾ ਜਾ ਰਿਹਾ ਕਿ ਵੀ ਅਸੀਂ ਇੱਕ ਵਿਅਕਤੀ ਜੋ ਹੈਗਾ ਉਸ ਨੂੰ ਗ੍ਰਿਫਤਾਰ ਵੀ ਕੀਤਾ ਹੈ ਉਸ ਤੋਂ ਬਾਅਦ ਵੀ ਪ੍ਰਦਰਸ਼ਨ ਹੋਣੇ ਹਨ ਸਾਰਾ ਫਿਰ ਭਾਈ ਸਾਹਿਬ ਮੈਂ ਦੱਸਣਾ ਚਾਹੁੰਦਾ ਵੀ ਉੱਥੇ ਪੋੜੀ ਲੱਗ ਜਾਣੀ ਕੱਲ ਇੱਕ ਬੰਦੇ ਦਾ ਕੰਮ ਦੇ ਨਹੀਂ ਆ। ਕੱਲਾ ਇੱਕ ਬੰਦਾ ਕਿੱਦਾਂ ਪੋੜੀ ਕਿੱਥੋਂ ਲੈ ਕੇ ਆਇਆ, ਕਿੱਦਾਂ ਲਗਾ ਕੇ ਉੱਪਰ ਚੜ ਗਿਆ। ਇਹਦੇ ਪਿੱਛੇ ਇੱਕ ਹੋਰ ਬਹੁਤ ਵੱਡਾ ਮੈਨੂੰ ਲੱਗਦਾ ਵੀ ਗੈਂਗ ਆ, ਕੁਝ ਬਹੁਤ ਹੋਰ ਲੋਕ ਨੇ ਜਿਨ੍ਹਾਂ ਨੂੰ ਸਾਰਿਆਂ ਨੂੰ ਫੜ ਕੇ ਜਿਲ੍ਹਿਆਂ ਦੇ ਵਿੱਚ ਦੇਣਾ ਚਾਹੀਦਾ ਔਰ ਉਮਰ ਕੈਦ ਦੀ ਸਜ਼ਾ ਮੈਂ ਸਮਝਦਾ ਵੀ ਇਹਨਾਂ ਨੂੰ ਹੋਣੀ ਚਾਹੀਦੀ ਆ ਔਰ ਇਦਾਂ ਦੀ ਇੱਕ ਮਿਸਾਲ ਪੈਦਾ ਹੋਣੀ ਚਾਹੀਦੀ ਆ ਵੀ ਗਾਂ ਤੋਂ ਬੰਦਾ ਕੋਈ ਵੀ ਇਦਾਂ ਦਾ ਕੰਮ ਕਰਨ ਤੋਂ ਪਹਿਲਾਂ 100 ਵਾਰੀ ਸੋਚੇ। ਦੇਖੋ ਜਦੋਂ ਤੇ ਬੰਦਾ ਬੇਅਦਵੀ ਕਰ ਜਾਂਦਾ ਵਾਦ ਦੇ ਵਿੱਚ ਕਹਿ ਦਿੱਤਾ ਜਾਂਦਾ ਵੀ ਇਹ ਦਿਮਾਗੀ ਹਾਲਤ ਇਹਦੀ ਖਰਾਬ ਸੀ ਕੀ ਗੱਲ ਉਹਨੇ ਕਿਸੇ ਹੋਰ ਨੂੰ ਨੁਕਸਾਨ ਪਹੁੰਚਾਇਆ ਕਿਸੇ ਹੋਰ ਚੀਜ਼ ਨੂੰ ਨੁਕਸਾਨ ਪਹੁੰਚਾਇਆ ਕਿਸੇ ਲੋਕ ਕਿਸੇ ਬੰਦੇ ਨੂੰ ਮਾਰਿਆ ਉਹਨੇ ਬਿਲਕੁਲ ਚੰਗਾ ਭਲਾ ਬੰਦਾ ਸੀ ਉਹ ਔਰ ਇਹ ਅਸੀਂ ਚੀਜ਼ ਬਰਦਾਸ਼ਤ ਨਹੀਂ ਕਰਾਂਗੇ ਸਾਡੇ ਮਨਾਂ ਤੇ ਠੇਸ ਪਹੁੰਚੀ ਆ ਅੱਜ ਸਮੁੱਚਾ ਮੁਸੀਬ ਭਾਈਚਾਰਾ ਆਪਣੇ ਭਾਈਚਾਰੇ ਦੇ ਨਾਲ ਖੜਾ ਵਾ ਅੱਜ ਅਸੀਂ ਸਾਰੇ ਇਕੱਠੇ ਹੋ ਕੇ ਇਥੇ ਪ੍ਰੋਟੈਸਟ ਕਰ ਰਹੇ ਆ ਔਰ ਪੂਰਾ ਜਲੰਧਰ ਪੂਰਨ ਤੌਰ ਤੇ ਬੰਦ ਕਰਵਾ ਰਹੇ ਆ ਧੰਨ